ਓਕੇ, ਇੱਥੇ ਬੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਦੇਖ ਰਹੇ ਹੋ, ਬੇਸ਼ੁਮਾਰ ਪਾਣੀ ਹੈ। ਖਤਰੇ ਦੀ ਘੰਟੀ ਬਿਲਕੁਲ ਜਿੱਦਾਂ ਕਹਿੰਦੇ ਵੀ ਵੱਜ ਚੁੱਕੀ ਹੈ।
ਕੋਈ ਸ਼ੱਕ ਨਹੀਂ।
ਔਰ ਸਾਡੇ ਨੌਜਵਾਨ ਵੀਰਾਂ ਦਾ ਹੌਸਲਾ ਇੰਨਾ, ਕੱਲ ਰਾਤ, ਅੱਜ ਦਾ ਦਿਨ ਤੇ ਅੱਜ ਦੀ ਰਾਤ ਦੇ ਵਿੱਚ ਵੀ ਸਾਡੇ ਨੌਜਵਾਨ ਵੀਰ ਜਿਹੜੇ ਬਿਲਕੁਲ ਐ ਤਨ ਮਨ ਦੇ ਨਾਲ ਸੇਵਾ ਕਰ ਰਹੇ ਨੇ।
ਪਿੰਡ ਵੀ ਤਾਂ।
ਪਿੰਡ ਆਦੀਆਂ ਦੇ ਵਿੱਚੋਂ ਮੈਂ ਪਰਮਜੀਤ ਸਿੰਘ ਗੱਲ ਕਰਦਾ। ਬਾਕੀ ਆਹ ਸਾਡੇ ਭਰਾ ਵੇਖੋ ਇੱਧਰ, ਸਾਈਡਾਂ ਤੇ ਸਾਡੇ ਬਜ਼ੁਰਗ, ਸਾਡੇ ਭਰਾ ਬੜੇ ਜੋਸ਼ੀਲੇ ਤੇ ਬੜੇ ਹੌਸਲੇ ਬੁਲੰਦ ਕਰਕੇ ਤੇ ਅਰਦਾਸੇ ਕਰਕੇ ਮਹਾਰਾਜ ਦੇ ਚਰਨਾਂ ਦੇ ਵਿੱਚ ਤੇ ਲੱਗੇ ਨੇ ਆਪਣੀ ਡਟ ਕੇ ਮਿਹਨਤ ਕਰਨ ਲਈ। ਸੋ ਜਿੱਥੇ ਜਿੱਥੇ ਵੀ ਭਰਾਵੋ, ਮੰਨਿਆ ਕਿ ਅੱਜ ਪੰਜਾਬ ਸਾਰਾ ਡੁੱਬ ਚੁੱਕਾ ਸਾਡਾ, ਸਾਡਾ ਪੰਜਾਬ ਸਾਰਾ ਡੁੱਬ ਚੁੱਕਾ ਹੈ। ਸਾਡੇ ਪਿੰਡ ਆਦੀਆਂ ਦੇ ਵਿੱਚ ਵੱਡੀ ਪੱਧਰ ਤੇ ਜਿਹੜਾ ਪਾਣੀ ਦਾ ਜਿਹੜਾ ਬਹੁਤ ਵੱਡੀ ਪੱਧਰ ਤੇ ਪਾਣੀ ਨੇ ਦਸਤਕ ਕੀਤੀ ਹੈ। ਸੋ ਅਰਦਾਸ ਕਰੋ, ਵਾਹਿਗੁਰੂ ਕਿਰਪਾ ਕਰੇ। ਇਹਨਾਂ ਭਰਾਵਾਂ ਨੂੰ ਬਾਬਾ ਨਾਨਕ ਚੜ੍ਹਦੀ ਕਲਾ ਰੱਖੇ ਤੇ ਪ੍ਰਸ਼ਾਸਨ ਨੂੰ ਜਿੰਨੀਆਂ ਲਾਹਨਤਾਂ ਪੈਂਦੀਆਂ ਪਾ ਲਓ।
ਪਾਉਣੀਆਂ ਥੋੜੀਆਂ ਨੇ।
ਪ੍ਰਸ਼ਾਸਨ ਨੂੰ ਜਿੰਨੀਆਂ ਲਾਹਨਤਾਂ
ਫੋਟੋ ਖਿਚਾ ਕੇ ਚੱਲ ਜਾਂਦੇ, ਨਾ ਕੋਈ ਗੱਲ ਨਾ ਬਾਤ।
ਇੱਥੇ ਜਿਹੜਾ ਹੁੰਦਾ
ਇੱਥੇ ਆਏ, ਸਵੇਰ ਦੇ ਬੜੇ ਆਏ ਆ।
ਕੂਚ ਹੋ ਜਾਂਦੇ ਨੇ।
ਸਵੇਰ ਦੇ ਬਹੁਤ ਆਏ ਆ।